ਲੈ ਵੀ ਮਿੱਤਰੋ, ਸਵੇਰ ਦੀ ਸੈਰ ਹੋਈ ਹੈ ਸਟਾਰਟ। ਸੈਰ ਤਾਂ ਆਪਣੀ ਲਗਭਗ ਜੀ ਲਗਭਗ ਜੇ ਚੱਲਦੀ ਰਹੀ, ਪਰ ਵੀਡੀਓ ਅੱਜ ਫੇਰ ਬਣਾਈ ਹੈ। ਤਰੀਕ ਹੈਗੀ ਹੈ 8 ਅਪ੍ਰੈਲ 2025। ਕਣਕਾਂ ਨੇ ਜਿਹੜੀਆਂ ਪੱਕ ਕੇ ਬਿਲਕੁਲ ਤਿਆਰ ਹੋ ਗਈਆਂ ਨੇ ਤੇ ਮਸ਼ੀਨਾਂ ਚੱਲਣ ਲਈ, ਕਣਕਾਂ ਬਿਲਕੁਲ ਕੱਟਣ ਲਈ ਬਿਲਕੁਲ ਤਿਆਰ ਹੋ ਗਈਆਂ ਨੇ ਤੇ ਇੱਕ ਦੋ ਦਿਨ ਤੱਕ ਮਸ਼ੀਨਾਂ ਚੱਲ ਪੈਣਗੀਆਂ। ਲਗਭਗ ਹਰੇਕ ਸਾਲ 10 ਕੁ ਅਪ੍ਰੈਲ ਨੂੰ ਲੋਕ ਕਣਕ ਦੀ ਵਾਢੀ ਸਟਾਰਟ ਕਰਦੇ ਹੁੰਦੇ ਹੈ ਤੇ 13-14 ਅਪ੍ਰੈਲ ਵਿਸਾਖੀ ਵਾਲੇ ਦਿਨ ਮਸ਼ੀਨਾਂ ਦਾ ਪੂਰਾ ਜ਼ੋਰ ਪੈ ਜਾਂਦਾ ਹੈ। ਜਿਹੜੇ ਭਰਾਵਾਂ ਨੇ ਆਪਣੇ ਆਪਣੇ ਮਸ਼ੀਨਾਂ ਨਵੀਆਂ ਲਈਆਂ ਸੀ, ਉਹ ਯੂਪੀ, ਐਮਪੀ, ਰਾਜਸਥਾਨ ਦੇ ਵਿੱਚ ਕਣਕ ਕੱਟ ਰਹੀਆਂ ਨੇ। ਵਾਢੀ ਪੂਰੀ ਜ਼ੋਰਾਂ ਤੇ ਹੈ, ਤੂੜੀਆਂ ਮਾਰ ਰਹੀਆਂ ਨੇ। ਜਿਹੜੇ ਮਿਹਨਤੀ ਲੋਕ ਨੇ, ਉਹ ਉੱਥੇ ਆਪਣੀਆਂ ਮਸ਼ੀਨਾਂ ਲੈ ਕੇ ਗਏ ਹੋਏ ਨੇ। ਇਹ ਦੇਖੋ, ਕਣਕ ਬਿਲਕੁਲ ਤਿਆਰ ਕੱਟਣ ਲਈ। 8 ਅਪ੍ਰੈਲ 2025, ਰੇਲਵੇ ਟਰੈਕ। ਕਹਿੰਦੇ ਮਿੱਤਰੋ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸੈਰ ਜੇ ਕੀਤੀ ਜਾਵੇ ਤਾਂ ਸਰੀਰ ਵਾਸਤੇ ਬੜੇ ਬੈਨੀਫਿਟਸ ਨੇ, ਜਿਨ੍ਹਾਂ ਨੂੰ ਆਪਾਂ ਗਿਣ ਨਹੀਂ ਸਕਦੇ। ਕਣਕਾਂ ਇਸ ਵਾਰੀ ਝਾੜ ਸੋਹਣਾ ਨਿਕਲਣ ਦੇ ਆਸਾਰ, ਕਿਉਂਕਿ ਦੇਖੋ ਮਿੱਤਰੋ, ਚੰਗੀਆਂ ਕਣਕਾਂ ਨੇ, ਵਿੱਚੋਂ ਦੋਗੀਆਂ ਡਿੱਗੀਆਂ ਵੀ ਹੋਈਆਂ ਨੇ, ਕਿਉਂਕਿ ਕਣਕਾਂ ਤੇ ਠੰਡ ਇਸ ਵਾਰੀ ਬੜੀ ਪਈ ਹੈ। 8 ਅਪ੍ਰੈਲ ਹੋ ਗਈ ਹੈ ਤੇ ਮਿੱਤਰੋ, ਹਲੇ ਵੀ ਸਵੇਰ ਦੀ ਠੰਡ ਹੈ। ਸਰਮਾਂ ਨੇ ਲੋਕਾਂ ਨੇ ਕੱਟੀਆਂ ਨੇ, ਸੋਹਣੀਆਂ ਨਿਕਲ ਰਹੀਆਂ ਨੇ ਤੇ ਕਣਕਾਂ ਦਾ ਝਾੜ ਵੀ ਚੰਗਾ ਆਉਣ ਦੇ ਆਸਾਰ ਨੇ। ਚੰਗੀਆਂ ਪੈਲੀਆਂ ਚੋਂ ਕਣਕਾਂ 60-65 ਮਣ ਦੇ ਆਸਾਰ ਨੇ ਤੇ ਮਿੱਤਰੋ, 50 ਤਾਂ ਕਣਕ ਰੂਟੀਨ 'ਚ ਰਹਿਣ ਦੇ ਹੀ ਚਾਂਸ ਨੇ। ਕਿਸੇ ਭਰਾ ਨੇ, ਕਿਸਾਨ ਭਰਾ ਨੇ ਝੁੰਬੀ ਬੜੇ ਸ਼ੌਂਕ ਨਾਲ ਬਣਾਈ ਹੋਈ ਹੈ। ਮਿੱਤਰੋ, ਕੋਈ ਟਾਈਮ ਹੁੰਦਾ ਸੀ ਝੁੰਬੀਆਂ ਦਾ, ਬੜਾ ਯੁੱਗ ਹੁੰਦਾ ਸੀ, ਝੁੰਬੀਆਂ ਬਣਾ ਕੇ ਲੋਕ ਆਪਣੇ ਖੇਤਾਂ ਦੇ ਵਿੱਚ ਰਾਖੀ ਰਹਿੰਦੇ ਸੀ। ਤੇ ਹੁਣ ਤਾਂ ਕੋਠੇ ਕਿੱਲੇ ਕਿੱਲੇ ਤੇ ਪੈ ਗਏ ਨੇ, ਕਿਉਂਕਿ ਮੋਟਰਾਂ ਦੇ ਕਾਰਨ ਕੋਠੇ ਲੋਕਾਂ ਨੂੰ ਪਾਉਣਾ ਮਜਬੂਰੀ ਹੋ ਗਿਆ ਹੈ।
ਦੇਖੋ ਮਿੱਤਰੋ, ਪੈਲੀ ਕਣਕ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ ਨਾਲ ਚੰਗੀ ਹੈ। ਤੇ ਤਲਵੰਡੀ ਸਾਬੋ ਤਖਤ ਦੇ ਉੱਪਰ ਵਿਸਾਖੀ ਭਰਨੀ ਸਟਾਰਟ ਹੋ ਗਈ ਹੈ, ਰਸ ਹੋਣਾ ਸਟਾਰਟ ਹੋ ਗਿਆ ਹੈ, ਕਿਉਂਕਿ ਤਲਵੰਡੀ ਸਾਬੋ ਆਪਣੇ ਪਿੰਡ ਦੇ ਨਜ਼ਦੀਕ ਹੀ ਹੈਗਾ। ਆਪਣਾ ਸਾਰਾ ਪਿੰਡ ਲਗਭਗ ਵਿਸਾਖੀ ਵਾਲੇ ਮੇਲੇ ਤੇ ਜਾਂਦਾ ਹੁੰਦਾ ਹੈ, ਕਿਉਂਕਿ ਖਾਲਸਾ ਦਾ ਸਾਜਨਾ ਦਿਵਸ ਹੈ ਆ ਰਿਹਾ। ਬੜੇ ਧੂਮ-ਧਾਮ ਨਾਲ ਲੋਕ ਵਿਸਾਖੀ ਦਾ ਮੇਲਾ ਦੇਖਦੇ ਆ। ਕਣਕ ਹੈ ਜਿਹੜੀ ਪੰਜਾਬ ਦੀ, ਉਹ ਪ੍ਰਮੁੱਖ ਫਸਲ ਹੈ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਪੂਰੇ ਏਰੀਏ ਦੇ ਉੱਤੇ ਕਣਕ ਬੀਜੀ ਜਾਂਦੀ ਹੈ। ਕਣਕ ਪੰਜਾਬ ਦੀ ਮੁੱਖ ਫਸਲ ਹੈ। ਆਹ ਦੇਖੋ, ਪੈਲੀ ਦੇ ਵਿੱਚੋਂ ਕੁਛ ਲੌਗੀਆਂ ਡਿੱਗ ਪਈਆਂ ਨੇ, ਕਿਉਂਕਿ ਪੈਲੀਆਂ ਚੰਗੀਆਂ ਨੇ, ਕਣਕਾਂ ਤੋਂ ਇਸ ਵਾਰੀ ਬਹੁਤ ਵਧੀਆ ਨੇ।